ਸਤੇਗਾ ਚੂੜੀਆਂ ਰੇਲਵੇ ਸਟੇਸ਼ਨ ਉੱਪਰ ਮੁੜ ਦੁਬਾਰਾ ਕੋਲੇ ਦੇ ਪਰੇ ਟ੍ਰੇਨ ਦੇ ਸ਼ੁਰੂ ਹੋਣ ਨਾਂ ਨੇੜਲੇ ਲੋਕਾਂ ਤੇ ਕੀਰਤੀ ਕਿਸਾਨ ਯੂਨੀਅਨ ਵੱਲੋਂ ਮਿਲ ਕੇ ਦੂਜੇ ਦਿਨ ਰੋਸ ਪ੍ਰਦਰਸ਼ਨ ਕੀਤਾ ਗਿਆ ਇਹ ਲੋਕੀ ਥੱਕ ਕੇ ਕਰ ਲੈਣਗੇ ਸ਼੍ਰੀਮ ਅਉਂਟੀ ਕਰਕੇ ਕਰ ਕਰ ਹਾਏ ਹਾਏ ਜੀ ਦਾ ਤੇ ਸ਼੍ਰੀਮ ਮੁਰਦਾਬਾਦ ਮੁਰਦਾਬਾਦ ਦਾ ਸਰਕਾਰ ਮੁਰਦਾਬਾਦ ਕਿਸਾਇ ਕਰਨ ਲਾ ਹਾ ਹੇ ਜਿਸ ਅੱਗੇ ਰੇਲਵੇ ਬੋਰਡ ਨੂੰ ਝੁਕਦਿਆਂ ਹੋਇਆਂ ਇੱਕ ਭਾਰੀ ਹੋਈ ਕੋਲੇ ਦੇ ਟਰੇਨ ਵਾਪਸ ਮੁੜਨ ਲਈ ਮਜਬੂਰ ਹੋਣਾ ਪਿਆ ਰੇਲਵੇ ਸਟੇਸ਼ਨ ਦੇ ਕੋਲੋਂ ਦੀਆਂ ਭਾਰੀਆਂ ਟਰੇਨਾਂ ਆਉਂਦੇ ਅਤੇ ਸਟੇਸ਼ਨ ਦੇ ਨਾਲ ਲੱਗਦੇ ਪਿੰਡਾਂ ਦੇ ਲੋਕ ਰੋਹੋ ਵਿੱਚ ਆ ਗਏ ਜਿਸ ਨੂੰ ਵੇਖਦੇ ਹੋਏ ਅਜਨਾਲਾ ਦੇ ਤਹਿਸੀਲ ਦਾ ਜਗਤਾਰ ਸਿੰਘ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਗੱਲਬਾਤ ਰਹੀ ਕੋਲੇ ਦੀ ਭਰੀ ਟ੍ਰੇਨ ਵਾਪਸ ਮੁੜਨ ਦਾ ਵਿਸ਼ਵਾਸ ਦੁਲਾਇਆ ਗਿਆ ਤਹਿਸੀਲਦਾਰ ਦੇ ਵਿਸ਼ਵਾਸ ਦੁਲਾਉਣ ਤੇ ਲੋਕਾਂ ਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਬੰਦ ਕੀਤਾ ਗਿਆ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਿਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ ਪਿੰਡ ਤਲਵੰਡੀ ਨਾਹਰ ਵੱਲੋਂ ਕੋਈ ਵੀ ਪਾਰਟੀ ਦਾ ਮੰਤਰੀ ਜਾਂ ਐਮਐਲਏ ਸਾਡੇ ਪਿੰਡ 'ਚ ਜੇ ਵੜ ਗਿਆ ਨਾ ਤੇ ਉਹਦਾ ਆਪਾਂ ਉਹ ਹਾਲ ਕਰਾਂਗੇ ਜਿਵੇਂ ਕਿਸੇ ਨੇ ਕੀਤਾ ਨਾ ਹੋਵੇ ਕਿਉਂਕਿ ਅਸੀਂ ਸਾਡਾ ਕੋਲੇ ਦਾ ਆਪਾਂ ਮਰ ਰਹੇ ਆ ਇਹ ਆnde ਸਾਡਾ ਸੁੰਦਰ ਗਾਂ ਪਿੰਡਿਆ ਆ ਸਵਾ ਇਹਨਾਂ ਦੇ ਸ਼ਹਿਰ ਚ ਪਏ ਜਿਹੜਾ ਸਾਡਾ ਸੁੰਦਰ ਗਾਂ ਇਹਨਾਂ ਨੇ ਪਿੰਡ ਕੀਤਾ ਆ ਗੋੜੇ ਗੋੜੇ ਸਾਡੇ ਕੋਲਾ ਗੋੜੇ ਗੋੜੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ ਛੱਪੜ ਦਾ ਸਾਡਾ ਸੀਵਰ ਨਹੀਂ ਪਾ ਕੇ ਦੇ ਸਕਦੇ ਤੇ ਕੋਲਾ ਸਾਡੇ ਵਾਸਤੇ ਲਿਹਾ ਕੇ ਤੇ ਦੋ ਲੈਗ ਲਾਤੇ ਇੱਕ ਲੈਗ ਲਾਤੇ ਦੋ ਲਾਤੇ ਨੇ ਇਕੱਠੇ ਜਾ ਕੇ ਵੇਖੋ ਹੱਦ ਹੋ ਗਈ ਐ ਮੈਨਾਂ ਪਰ ਆਪਾਂ ਕਹੇ ਵੀ ਕੋਈ ਐਮਐਲ ਆ ਜੇ ਕੋਈ ਮੰਤਰੀ ਆ ਜੇ ਆਪਾਂ ਕਾਲੀਆਂ ਝੰਡੀਆਂ ਲਾ ਕੇ ਪੂਰਾ ਜਲੂਸ ਕੱਢਾਂਗੇ ਕਿਉਂਕਿ ਸਾਨੂੰ ਕੋਈ ਖਤਰਾ ਨਹੀਂ ਹੈਗਾ ਆਪਾਂ ਕਿਰਤੀ ਕਿਸਾਨ ਯੋਧੇ ਦੇ ਸਿਪਾਹੀ ਆ ਚੌਕੀਦਾਰ ਆ ਆਪਾਂ ਆਪਾਂ ਜਿਹੜਾ ਵਫਾਦਾਰੀ ਕਰਨੀ ਕਰਨੀ ਆ ਤਗੜੇ ਹੋ ਕੇ ਕਰਨੀਆਂ ਤੇ ਨਾ ਆਪਾਂ ਕੋਲਾ ਲੱਥਣ ਦੇਣਾ ਸਾਡੇ ਮੋਹਤਬਰਾਂ ਨੇ ਕਹਿਤਾ ਵਾ ਕਿ ਤਗੜੇ ਹੋ ਕੇ ਤੁਸੀਂ ਬਹਿ ਜਾਓ ਇੱਥੇ ਤੁਹਾਨੂੰ ਮਾਰ ਨਹੀਂ ਦੇਣ ਲੱਗਾ ਜੇ ਮਰ ਵੀ ਜਾਓਗੇ 2-4 ਬੰਦੇ ਪਹਿਲੇ ਨੰਬਰ ਤੇ ਮੈਂ ਮਰਾਂਗਾ ਮਰਨਾਂ ਕੋਈ ਖਤਰਾ ਨਹੀਂ ਹੈਗਾ ਕਿਉਂਕਿ ਮਰਨਾ ਹੀ ਆ ਸਾਡੇ ਵੱਡੇ ਵੱਡੇ ਬੁੱਢੇ ਮਾਰੀ ਗਏ ਨੇ ਅਸੀਂ ਕਿਹੜੇ ਅਟਲ ਆਈਏ ਆ ਤੇ ਅਸੀਂ ਮਰਨਾ ਨਹੀਂ ਦੇਗਾ ਭਾਵੇਂ ਜੀਂਦੇ ਰਹਿਣਾ ਵਾ ਤੇ ਅਸੀਂ ਕੋਲਾ ਨਹੀਂ ਹੋਣ ਦੇਣਾ ਕਿਉਂਕਿ ਅਸੀਂ ਜਿਹੜਾ ਕੋਈ ਮੰਤਰੀ ਭੰਗ ਧਾਰਿਆ ਦਾ ਪਿਓ ਉੱਠ ਕੇ ਆ ਜੇ ਭਵੇਂ ਦੂਜਿਆਂ ਦਾ ਪਿਓ ਆ ਜੇ ਭਵੇਂ ਤੀਜਿਆਂ ਦਾ ਪਿਓ ਆ ਜੇ ਕਿਹੇ ਮੰਤਰੀ ਨੂੰ ਕਹੇ ਆ ਐਮਐਲਏ ਨੂੰ ਵੜ ਨਹੀਂ ਦਾਂਗੇ ਆਪਾਂ ਉਹਨਾਂ ਦਾ ਆਪਾਂ ਪੂਰਾ ਜਲੂਸ ਕੱਢਾਂਗੇ ਪੱਕੇ ਛੱਡੋ ਥੱਲੇ ਨਾ ਆਉਣਗੇ ਕਿਉਂਕਿ ਜਿੰਨੇ ਸਾਡੇ ਭੈਣ ਭਰਾ ਨੇ ਇਹ ਕੋੜੇ ਨਾ ਵੀ ਮਰਦੇ ਨੇ ਤੇ ਸਾਡੀਆਂ ਜਿਹੜੀਆਂ ਭੈਣਾਂ ਨੇ ਨਾ ਇਹ ਵਿਚਾਰੀਆਂ ਲੀੜੇ ਤੋਂ ਹੋ ਕੇ ਕਿਸੇ ਛੁਕਣੇ ਪਉਣ ਇਹਨਾਂ ਦੇ ਕੰਜਰਾਂ ਦੇ ਸਿਰ ਤੇ ਪਾਉਣ ਘਰ ਅਸੀਂ ਸਾਡੀਆਂ ਕੌਜਾਂ ਹੋ ਗਈਆਂ ਜਿੱਤੇ ਲੀਰੇ ਪਉਣੋ ਅਸੇ ਰੋਡੜ ਦਾ ਕਾਲਾ ਦੇਖੋ ਕੀ ਹਾਲ ਹੈ ਦੋ ਦੋ ਰੈਗ ਇਕੱਠੇ ਆ ਰਹੇ ਨੇ ਇਹ ਕੋ ਕੰਮ ਆ ਬੰਦਿਆਂ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਸਾਡੀ ਬੈਂ ਦੀ ਮਜਬੂਰੀ ਹੈ ਜੀ ਕੁਝ ਸਮਾਂ ਪਹਿਲਾਂ ਅਸੀਂ ਬੜਾ ਸੰਘਰਸ਼ ਤੇ ਪਹਿਲਾਂ ਵੀ ਇਸੇ ਤਰ੍ਹਾਂ ਤੁਹਾਨੂੰ ਲਾਉਂਦੇ ਰਹੇ ਹਾਂ ਕੋਲੇ ਨੂੰ ਬੰਦ ਕਰਾਉਣ ਵਾਸਤੇ ਜੋ ਕਿ ਨਜਾਇਜ਼ ਤੌਰ ਤੇ ਇੱਥੇ ਕੋਲਾ ਆ ਰਿਹਾ ਤੇ ਦੋਨੇ ਪਾਸੇ ਰਹਿਸ਼ ਨੇ ਫਤਿਹਗੜ੍ਹ ਦੇ ਪਾਸੇ ਇਧਰ ਢੋਂਡੀ ਨਾਲੇ ਪਾਸੇ ਬਹੁਤ ਦਿੱਕਤ ਲੋਕਾਂ ਨੂੰ ਆ ਰਹੀ ਲੱਗੇ ਸਕੂਲ ਵੀ ਹੈ ਸਾਰਾ ਘਟਾ ਜਿਹੜਾ ਕੋਲੇ ਦਾ ਆਰਡਰ ਕਿ ਪੈਂਦਾ ਜਿਸ ਨਾਲ ਕਿ ਬਿਮਾਰੀਆਂ ਵੀ ਫੈ ਰ ਦੂਜੀ ਗੱਲ ਕਿ ਅਸੀਂ ਥੋੜਾ 2-3 ਮਹੀਨੇ ਪਹਿਲਾਂ ਐਸ.ਡੀ.ਐਮ. ਤਹਿਿਲਦਾਰ ਸਾਹਿਬ ਡੀ.ਸੀ. ਸਾਹਿਬ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਦੇ ਕੇ ਕੋਲਾ ਹੁਣ ਨਹੀਂ ਆਊਗਾ ਉਹਨਾਂ ਸਾਡੇ ਕੋਲ 2-3 ਮਿੰਟ ਟਾਈਮ ਮੰਗਿਆ ਸੀ ਉਹ ਅਸੀਂ ਦਿੱਤਾ ਸੀ ਪਰ ਉਸ ਦੇ ਬਾਵਜੂਦ ਅੱਜ ਫੇਰ ਨਜਾਇਜ਼ ਤੌਰ ਤੇ ਕੋਲਾ ਆ ਰਿਹਾ ਸਾਨੂੰ ਨਹੀਂ ਪਤਾ ਕਿ ਦੀ ਸ਼ਹਿਤ ਆ ਰਿਹਾ ਇਹ ਕਿ ਲੀਡਰ ਦੀ ਸ਼ਹਿਤ ਆ ਰਿਹਾ ਕਿ ਸਿਆਸੀ ਬੰਦੇ ਸ਼ਹਿਤ ਆ ਰਿਹਾ ਇਹਦੇ ਬਾਰੇ ਪਤਾ ਨਹੀਂ ਉਹਦੇ ਕਰਕੇ ਹੀ ਅੱਜ ਫੇਰ ਇਹ ਸਾਰੇ ਦੋਨੇ ਪਿੰਡ ਇਕੱਠੇ ਹੋਏ ਆ ਲੋਕ ਤੇ ਅੱਜ ਅਸੀਂ ਇਹ ਜਿਹੜੇ ਦੋਨੇ ਰਾਏ ਕਾਇਆ ਇਹ ਡੱਕੇ ਹੋਏ ਆ ਹੁਣ ਵੇਨੇ ਅੱਜ ਇੱਥੇ ਕਿਹੜਾ ਆ ਰਿਹਾ ਕਿਹੜਾ ਲੀਡਰ ਆ ਰਿਹਾ ਕਿਹੜਾ ਅਫਸਰ ਆ ਰਿਹਾ ਕੀ ਕਹਿੰਦਾ ਜਿਹੜੇ ਆਪਾਂ ਸਾਰੇ ਕਿਸੇ ਕਪੜਾ ਮਸਲੇ ਵਾਲੇ ਬੈਠੇ ਸੀ ਉਸ ਵਾਰੀ ਪ੍ਰਧਾਨ ਜੀ ਆਏ ਉਹ ਜੀ ਥੋੜਾ ਜੀ ਪ੍ਰਧਾਨ ਜੀ ਨਾਲ ਡਿਸਕਸ ਹੋਇਆ ਤੇ ਪ੍ਰਧਾਨ ਜੀ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਜਿਹੜਾ ਆ ਰੈਕ ਲੋਡਡ ਰਹਿ ਕੇ ਵਾਪਸ ਜਾ ਰਿਹਾ ਜੀ ਬਾਕੀ ਅੱਗੇ ਤੋਂ ਇਹ ਕਨਫਰਮ ਹੋ ਗਿਆ ਵੀ ਹੁਣ ਤੱਕ ਇੱਥੇ ਕੋਈ ਬੈਕ ਨਹੀਂ ਆਉਗਾ ਕੋਈ ਕਦੇ ਵਿੱਚ ਕੋਈ ਰੈਕ ਨਹੀਂ ਆਊਗਾ ਇਹ ਜਿਹੜਾ ਡੋਟਡ ਵਾਪਸ ਆਊਗਾ ਤੇ ਜਿਹੜਾ ਖਾਲੀ ਹੈ ਇਹ ਵਾਪਸ ਆਊਗਾ ਉਹ ਬੈਂਦੀਆਂ ਬਣਾਂ ਜੀ ਵੀ ਜਿਹੜਾ ਇੱਥੇ ਥੋੜਾ ਅਪਲੋਡ ਹੋ ਗਿਆ ਇਹਨੂੰ ਬਸ ਕੋਈ ਦਿੱਕਤ ਨਹੀਂ ਆਵੇ ਇਹ ਵਾਪਸ ਇਹ ਜੀ ਇਹ ਵਾਪਸ ਮਤਲਬ ਲੋਡਡ ਜਿਹੜਾ ਅਨਲੋਡ ਹੋਇਆ ਲੈ ਜਾਣਾ ਠੀਕ ਹੈ ਪਰ ਇਹਨੂੰ ਮਤਲਬ ਕੈਦੇ ਕਾਨੂੰਨ ਨਾਲ ਚੁੱਕਣਾ ਉਹ ਠੀਕ ਹੈ ਜਿਹੜਾ ਪੋਲੂਸ਼ਨ ਆਇਆ ਨਾ ਉਹਨਾਂ ਸੇ ਧੂੜਾ ਪੁੱੜਦਣ ਵੀ ਲੋਕਾਂ ਦਾ ਇਹਦੇ ਨਾਲ ਹੀ ਸਾਹ ਬੰਦ ਕਰਦਣ ਠੀਕ ਹੈ ਇਹ ਪ੍ਰਸ਼ਾਸਨ ਸ਼ੋਰ ਕਰਾਵੇ ਵੀ ਆਰਾਮ ਨਾਲ ਚੁੱਕਣਾ ਉਹ ਪਾਣੀ ਨਿਕਲਣਾ ਉਹ ਨਾ ਬਾਉਡੇ ਪਾਣੀ ਟਰੋਂਕਣ ਤੇ ਸਾਰੀ ਸਫਾਈ ਕਰਕੇ ਵੀ ਲੈ ਕੇ ਜਿਹੜੀ ਹੋ ਜਾਂਦੀ ਠੀਕ ਹੈ ਜੀ ਇਹ ਬਿਲਕੁਲ ਹੋ ਗਏ ਜੀ ਤਵੇ ਤੋੜਦੇ ਹੋ ਕੋਈ ਤੇ ਵਧੀਆ ਤਰੀਕਾ ਨਾਲ ਸਾਫ ਸੁਥਰੇ ਨਾਲ ਇਹਨੂੰ ਰੱਖੀ ਦਿੱਤਾ ਜਾਵੇ ਠੀਕ ਹੈ ਠੀਕ ਹੈ